ਜਦੀਗਰਾਂ 24 ਪੰਜਾਬ ਨਿਊ ਚੈਨਲ ਪੰਜਾਬ ਪੁਲਿਸ ਨੇ ਗੁਜਰਾਖਨੌਰੀ ਬਾਰਡਰ ਵਿਖੇ ਕਿਸਾਨਾਂ ਦੇ ਪਿਆਰ ਮਾਨ ਸਨਮਾਨ ਕਿਸਾਨਾਂ ਨੂੰ ਸਾਂਭ ਦਿੱਤਾ ਗਿਆ ਹੈ ਕਿਸੇ ਵੀ ਕਿਸਾਨ ਨੂੰ ਆਪਣੇ ਕਿਸੇ ਸਮਾਨ ਦੀ ਗੁੰਮ ਹੋਣ ਦੀ ਕੋਈ ਸ਼ਿਕਾਇਤ ਨਹੀਂ ਕੀਤੀ ਹੈ ਅਧਰਗਰ ਇਹ ਕਰੇਗਾ ਤਾਂ ਬਣਦੀ ਕਾਰਵਾਈ ਜ਼ਰੂਰ ਕਰਾਂਗੇ ਤੇ ਲੱਭ ਕੇ ਜ਼ਰੂਰ ਦਮਾਂਗੇ ਇਹ ਕਹੇ ਡੀਏਜੀ ਮਨਦੀਪ ਸਿੰਘ ਸਿੱਧੂ ਨੇ ਤੇ ਆਓ ਸਾਨੂੰ ਸੁਣਾਉਣ ਹੋਰ ਕੀ ਕੀ ਕਹਿੰਦੇ ਨਜ਼ਰ ਆਏ ਡੀਏਜੀ ਮਨਦੀਪ ਸਿੰਘ ਸਿੱਧੂ ਸਰ ਪਹੁੰਚੋ ਕੀ ਕਹਿਣਾ ਚਾਹੁੰਦੇ ਇਹ ਡੀਏਜੀ ਪੰਜਾਬ ਵੱਲੋਂ ਮੇਰੀ ਸਪੈਸ਼ਲ ਡਿਊਟੀ ਲਈ ਦੇ ਸਾਈਟ ਨੂੰ ਵਿਜ਼ਿਟ ਕਰਕੇ ਆਓ ਦੁਬਾਰਾ ਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਜਿਹੜੀ ਸਾਡੀ ਬਹੁਤ ਸੱਦੀ ਵਾਲੀ ਗੱਲ ਹੈ ਕਿ ਇੱਥੇ ਕਨੋਰੀ ਬਾਰਡਰ ਤੇ ਜਿਹੜੇ ਜਿਹੜੇ ਓਕੇ ਕਿਸਾਨ ਨੇ ਤਾ ਤੇ ਬਜ਼ੁਰਗ ਕਿਸਾਨ ਨੇ ਤਾ ਜਿਹੜੇ ਸਾਹ ਜਗਜੀਤ ਸਿੰਘ ਕੱਲਿਆਲ ਉਹ ਇੱਥੇ ਮਰਨ ਵਰਤ ਤੇ ਸੀ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਾਥੀ ਸੀ ਉਹ ਅਸੀਂ ਇੱਥੋਂ ਸਾਡੇ ਜਿਵੇਂ ਇੱਕ ਵੀ ਇਹੋ ਜੀ ਕੰਪਲੇਂਟ ਨਹੀਂ ਨੇੜੇ ਪਟਿਆਲੇ ਜ਼ਿਲ੍ਹੇ ਦਾ ਥਾਣਾ ਪਾਤੜਾ ਤੇ ਨਾਲ ਸੰਗਰੂਰ ਜ਼ਿਲ੍ਹੇ ਦਾ ਖਨੋਰੀ ਇਸ ਜਗ੍ਹਾ ਨੂੰ ਲੱਗਦੇ ਆ ਦੋਨਾਂ ਥਾਣਿਆਂ ਦੇ ਵਿੱਚ ਇੱਕ ਵੀ ਕੰਪਲੇਂਟ ਕੋਈ ਸਮਾਨ ਚੋਰੀ ਬਾਰੇ ਨਹੀਂ ਤੇ ਇਹਦੇ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗਾ ਕਿ ਇੱਥੇ ਲਗਭਗ 650 ਟਰੈਕਟਰ ਟਰਾਲੀਆਂ ਸੀ ਜਿਨ੍ਹਾਂ ਦੇ ਵਿੱਚੋਂ ਮੌਕੇ ਤੋਂ ਜਿਸ ਦਿਨ ਜਿਹੜਾ 70 ਨਾਲ ਜਿਹੜ ਨੂੰ ਉੱਥੇ ਇਕੱਠਾਇਆ ਗਿਆ ਉਸ ਦਿਨ 157 ਉੱਥੇ ਉਸ ਜਗ੍ਹਾ ਤੋਂ ਪਸਾਰ ਆਪਦੇ ਟਰੈਕਟਰ ਟਰਾਲੀਆਂ ਲੈ ਗਏ ਫਿਰ ਉਸ ਤੋਂ ਬਾਅਦ ਜਿੱਥੇ ਜਿਸ ਜਗ੍ਹਾ ਤੇ ਆਪਾ ਖੜੇ ਆ ਇੱਥੇ ਟੈਂਪਰੇਰੀ ਯਾਰਡ ਬਣਾਇਆ ਗਿਆ ਸੀ ਤੇ ਜਿਹਨੂੰ ਕਿ ਇੱਥੇ ਸਪੈਸ਼ਲ ਟੈਂਟ ਲਾ ਕੇ ਫੋਰਸ ਬੈਠੀ ਸੀ ਇੱਥੇ ਪਹਿਰਾ ਰੱਖਿਆ ਸੀ ਤੇ ਉਹਦੀ ਇੱਕੋ ਹੀ ਐਂਟਰੀ ਸੀ ਇਸ ਗੱਲ ਦੀ ਉੱਥੋਂ 493 ਟਰੈਕਟਰ ਟਰਾਲੀਆਂ ਲੈ ਗਏ ਉਹਨਾਂ ਦੇ ਵਿੱਚੋਂ ਕੁਝ ਟਰਾਲੀਆਂ ਦੇ ਵਿੱਚ ਜਿਹੜੇ ਕਿ LED ਲੱਗੀਆਂ ਹੋਈਆਂ ਸੀ ਤੇ ਉਹਨਾਂ ਦੇ ਵਿੱਚ ਕਈ ਟਰਾਲੀਆਂ ਦੇ ਵਿੱਚ ਜਿਹੜੇ ਹੈਗੇ ਆ AC ਲੱਗੇ ਹੋਏ ਸੀ ਉਹ ਟਰਾਲੀਆਂ 493 ਕੋ ਲੈ ਗਏ 61 ਦੇ ਕਰੀਬ 61 ਦੇ ਕਰੀਬ ਗੈਸ ਸਿਲੰਡਰ ਸੀ ਜਿਹੜਾ ਖਾਣਾ ਪਕਾਉਣ ਲਈ ਕੁਝ ਉਹ ਤਾਂ ਉੱਥੇ ਲੱਕੜਾਂ ਨਾਲ ਬਣਾਇਆ ਜਾਂਦਾ ਸੀ ਪਰ 61 ਸਿਲੰਡਰ ਸੀ ਉਹ ਲੈ ਗਏ 28 ਪਾਣੀ ਦੇ ਟੈਂਕਰ ਸੀ ਜਿਹੜੇ ਉਹ ਇੱਥੋਂ ਲੈ ਗਏ ਫਿਰ 20 ਫ੍ਰਿਜ ਸੀ ਰੈਫਰਿਜਰੇਟਰ ਜਿਹਨੂੰ ਕਹਿੰਦੇ ਆ ਉਹ 20 ਦੇ ਕਰੀਬ ਸੀ ਉਹ ਲੈ ਗਏ 6 ਵਾਸ਼ਿੰਗ ਮਸ਼ੀਨਾਂ ਸੀ ਤੇ ਉਸ ਤੋਂ ਬਲਾਵਾ 에어 ਕੰਡੀਸ਼ਨ ਤੇ ਤੁਹਾਨੂੰ LEDਸ ਦਾਸੀ ਦਿੱਤੀਆਂ ਟਰਾਲੀ ਸੀ ਤੇ ਇਹਦੇ ਵਿੱਚ ਜਿਹੜੀ ਮੈਂ ਸਪੈਸ਼ਲੀ ਇਹਨੂੰ ਜਿਹੜੇ ਆਪਣੇ ਆਫਸਰਸ ਹੈਗੇ ਆ SSP ਸੰਗਰੂਰ DSP ਪਾਤੜਾ ਤੇ DSP ਖਨੌਰੀ ਇਹਨਾਂ ਨੂੰ ਵੀ ਇਸ ਗੱਲ ਦੀ ਸ਼ਾਬਾਸ਼ ਦੇਊਗਾ ਇਹਨਾਂ ਨੇ ਪ੍ਰੋਪਰ ਰਿਕਾਰਡ ਰੱਖਿਆ ਉਹਦੇ ਵਿੱਚ ਜਿਹੜੇ ਇੱਥੋਂ ਲੈ ਕੇ ਗਏ ਆ ਜਿਹੜੇ ਸਾਈਡ ਤੋਂ ਲੈ ਗਏ ਉਹ ਤਾਂ ਉੱਥੋਂ ਸਿੱਧਾ ਆਪ ਦਾ ਦੱਸ ਕੇ ਲੈ ਗਏ ਉਹਨਾਂ ਦੀਆਂ ਵੀਡੀਓਗ੍ਰਾਫੀ ਵੀ ਹੈਗੀ ਆ ਪਰ ਇਹ ਸਾਈਡ ਜਿਹੜੇ ਇੱਥੋਂ ਲੈ ਕੇ ਗਏ ਆ ਉਹਨਾਂ ਦੀ ਟਰਾਲੀ ਦੇ ਨਾਲ ਵੀ ਫੋਟੋ ਖਿੱਚੀ ਆ ਉਹਨਾਂ ਦੇ ਆਧਾਰ ਕਾਰਡ ਵੀ ਦੇਖੇ ਆ ਤੇ ਸਾਡੀ ਤਸੱਲੀ ਹੈ ਵੀ ਇੱਥੋਂ ਇੱਕ ਵੀ ਕੰਪਲੇਂਟ ਨਹੀਂ ਹਜੇ ਤੱਕ ਹੈਗੀ ਅੱਜ ਤੱਕ ਵੀ ਜਦੋਂ ਤੁਹਾਡੇ ਨਾਲ ਗੱਲ ਕਰ ਰਹੇ ਆ ਕੋਈ ਸਮਾਨ ਚੋਰੀ ਹੋਣ ਬਾਰੇ ਜਾਂ ਕੋਈ ਟਰਾਲੀ ਜਾਂ ਟਰੈਕਟਰ ਮਿਸਿੰਗ ਬਾਰੇ ਤੇ ਦੂਜੀ ਗੱਲ ਜਿਹੜੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਜਿਹੜਾ ਓਸੀ ਦਾ ਟਰਾਲੀ ਜਿਹੜੀ ਉਹਨਾਂ ਨੇ ਬਣਾਈ ਵੀ ਸੀ ਆਪਦੇ ਸਪੈਸ਼ਲ ਉਹ ਟਰਾਲੀ ਸੀ ਉਹ ਪੁਲਿਸ ਸਟੇਸ਼ਨ ਲੈ ਗਏ ਸੀ ਉਹਨੂੰ ਅਸੀਂ ਖੋਲਿਆ ਵੀ ਨਹੀਂ ਸੀ ਕਿਉਂਕਿ ਚਾਬੀ ਉਹਨਾਂ ਕੋਲ ਸੀ ਕੱਲ ਸ਼ਾਮ ਨੂੰ ਲੇਟ ਉਹਨਾਂ ਦੇ ਜਿਹੜੇ ਆ ਉਹ ਸਾਥੀ ਆ ਕੇ ਉਹ ਟਰਾਲੀ ਵੀ ਇੱਥੋਂ ਲੈ ਗਏ ਤੇ ਹੁਣ ਕਿਸੇ ਕਿਸਾਨ ਵੱਲੋਂ ਕੋਈ ਕੰਪਲੇਂਟ ਤਾਂ ਨਹੀਂ ਜਿਦ ਕਿ ਜੀ ਸਾਡਾ ਆ ਸਮਾਨ ਮਿਲਿਆ ਨਹੀਂ ਜਾਂ ਕੁਝ ਹੋਰ ਨਹੀਂ ਇੱਥੇ ਜਿਹੜੀ ਮੈਂ ਇਹ ਕਹਿ ਸਕਦਾ ਵੀ ਉਹਦੀ ਡਾਟਾ ਚੈੱਕ ਕਰ ਲਾਂਗੇ ਪਰ ਖਨੌਰੀ ਬਾਰਡਰ ਤੇ ਜਿੱਥੇ ਵੱਡਾ ਮੋਰਚਾ ਸੀ ਜਿੱਥੇ ਜਿਆਦਾ ਤਦਾਦ ਦੇ ਵਿੱਚ ਲੋਕ ਆਉਂਦੇ ਸੀ ਜਿਆਦਾ ਲਗਭਗ 3.5 ਕਿਲੋਮੀਟਰ ਦੇ ਲੰਮਾ ਜਿਹੜਾ ਧਰਨਾ ਸੀ ਉੱਥੇ ਸਾਡੀ ਤਸੱਲੀ ਦੀ ਗੱਲ ਹੈ ਵੀ ਇੱਕ ਵੀ ਜਿਹੜੀ ਸ਼ਿਕਾਇਤ ਜ ਆ ਸਾਡੇ ਕੋਈ ਫੁਮਾਵਾ ਫੈਲ ਰਹੀ ਹੈ ਜੀ ਅਭੀ ਇਹ ਚੀਜ਼ ਕਰਕੇ ਸਾਡਾ ਸਮਾਨ ਚੋਰੀ ਹੋ ਗਿਆ ਜਾਂ ਕੁਝ ਹੋਸ਼ ਨਹੀਂ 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 ਉਹਦੇ ਚ ਜਿਹੜਾ ਮੈਂ ਚਲੋ ਸੋਸ਼ਲ ਮੀਡੀਆ ਵਾਲਾ ਤਾਂ ਮੈਂ ਕੁਝ ਨਹੀਂ ਕਹਿ ਸਕਦਾ ਪਰ ਜਿਹੜੇ ਨਿੱਜੀ ਕਿਉਂਕਿ ਕਿਸਾਨ ਅਸੀਂ ਆਪਦੇ ਸਾਡੇ ਆਪਦੇ ਕਿਸਾਨ ਅਸੀਂ ਕਿਸਾਨਾਂ ਦੇ ਬੱਚੇ ਅਸੀਂ ਨਹੀਂ ਚੋਰੇ ਦੇ ਬੇਪਰੇ ਇਹੋ ਜਿਹੀ ਚੀਜ਼ ਉਹਨਾਂ ਦੇ ਬੰਮੇ ਉੱਤੇ ਸਾਡੀ ਤਸੱਲੀ ਹੈ ਇਹ ਮੈਂ ਜਿਹੜੀ ਆਫਸਰ ਵੱਲੋਂ ਫੀਡਬੈਕ ਦਿੱਤਾ ਤੇ ਸਪੈਸ਼ਲੀ ਡਿਊਟੀ ਲੱਗੀ ਗਈ ਕਿ ਅੱਜ ਦੁਬਾਰਾ ਫੇਰ ਜਾਓ ਉੱਥੇ ਵਿਜ਼ਿਟ ਕਰਕੇ ਆਓ ਤੇ ਬਰੋਬਰ ਚੈੱਕ ਕਰੋ ਤੇ ਜਿਸ ਟੰਗ ਦਾ ਜਿੰਨੇ ਸੋਹਣੇ ਟੰਗ ਦੇ ਨਾਲ ਇਹਨਾਂ ਨੇ ਰਿਪੋਰਟ ਮੇਨਟੇਨ ਕੀਤਾ ਮੈਂ ਇਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਵੀ ਦੇਵਾਂਗਾ ਵੀ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਵੀ ਸਾਰੀਆਂ ਚੀਜ਼ਾਂ ਉਹਨਾਂ ਨੇ ਉਹਦੇ ਚ ਵਾਲੇ ਆ ਠੀਕ ਹੈ